ਇੱਕ ਕੁੜੀ ਆ ਸਾਡੀ 6 ਮਹੀਨਿਆਂ ਦੀ, 1.5 ਸਾਲ ਵਿਆਹ ਨੂੰ ਹੋਇਆ, 23 ਸਾਲ ਉਹਦੀ ਉਮਰ ਹੈ। ਹਾਂਜੀ।
ਇੱਕ ਬੱਚਾ ਤੁਹਾਡਾ?
ਹਾਂਜੀ, 6 ਮਹੀਨਿਆਂ ਦੀ ਆ। ਉਹਨੂੰ ਕੀ ਪਤਾ ਲੱਗੂ ਵੀ ਮੇਰਾ ਪਿਓ ਕੌਣ ਸੀਗਾ? ਇੰਨੀ ਛੋਟੀ ਆ, ਉਹਨੂੰ ਤਾਂ ਸੂਹ ਵੀ ਨਹੀਂ ਆਈਗੀ ਹਜੇ।
ਤੇ ਪੋਤੇ ਨੂੰ ਕਹਿੰਦੇ ਜੇ ਤੂੰ ਬੋਲਿਆ, ਮੂੰਹ ਖੋਲਿਆ ਤੇ ਤੂੰ ਕਿਸੇ ਕੋਲੇ ਤੇ ਤੇਰਾ ਅਸੀਂ ਏਦੂੰ ਵੀ ਬੁਰਾ ਹਾਲ ਆ ਕੇ ਉੱਥੇ ਹੀ ਹਸਪਤਾਲ 'ਚ ਹੀ ਕਰ ਦਿਆਂਗੇ। ਲੱਖਾਂ ਦੇ ਮਾਲਕ, ਉਹ ਚਿੱਟਾ ਵੇਚ ਕੇ ਲੱਖਾਂ ਦੇ ਮਾਲਕ ਹੈ। ਚਿੱਟਾ ਵਿਕਦਾ, ਇਹਨਾਂ ਦੀਆਂ ਬੁੜੀਆਂ ਵੇਚਦੀਆਂ, ਇਹਨਾਂ ਦਾ ਬੱਚਾ ਬੱਚਾ ਐਡੇ ਐਡੇ ਬੱਚੇ ਲਾਏ ਹੋਏ ਆ, ਉੱਪਰੋਂ ਪੁੜੀ ਬਣਾ ਕੇ ਸੱਟ ਦਿੰਦੇ ਆ, ਹੇਠੋਂ ਬੱਚੇ ਪੈਸੇ ਵੀ ਲੈ ਕੇ ਜਾਂਦੇ, ਉਹਨਾਂ ਨੂੰ ਪੁੜੀ ਵੀ ਫੜਾਉਂਦੇ। ਇਹਨਾਂ ਦੀਆਂ ਬੁੜੀਆਂ ਦੇ ਇਹ ਕੰਮ ਹੈ।
ਪੁਲਿਸ ਪੈਸੇ ਖਾਈ ਜਾਂਦੀ ਆ, ਉਹ ਫੜੇ ਨਹੀਂ ਜਾਂਦੇ, ਘੁੰਮੀ ਫਿਰੀ ਜਾਂਦੇ, ਆਪਦਾ ਸਟੇਟਸ ਪਾ ਰਹੇ ਆ। ਪੁਲਿਸ ਚਾਹਵੇ ਤਾਂ ਲੋਕੇਸ਼ਨ ਲਗਾ ਸਕਦੀ, ਲੋਕੇਸ਼ਨ ਉੱਥੇ ਫੜ ਸਕਦੀ ਆ। ਨਹੀਂ, ਲੋਕੇਸ਼ਨ ਲਗਾਈ ਨਹੀਂ ਰਹੇ, ਕੁਛ ਨਹੀਂ ਹੋ ਰਿਹਾ ਉਹਨਾਂ ਵੱਲੋਂ।
ਮੇਰੇ ਨਾ ਪੈਰਾਂ 'ਚ ਜੁੱਤੀ, ਨਾ ਮੇਰੇ ਸਿਰ ਤੇ ਚੁੰਨੀ, ਮੈਂ ਉਦਾਂ ਹੀ ਭੱਜ ਗਈ।
ਕਹਿੰਦੇ ਸੰਸਕਾਰ ਕਰ ਦਿਓ। ਪਤਾ ਹੈਗਾ ਜਦ 15 ਦਿਨ ਦੇ ਵਿੱਚ ਵਿੱਚ ਨਹੀਂ ਪਕੜੇ ਗਏ ਉਹ ਤੇ ਹੁਣ ਕੀ ਫੜੇ ਜਾਣਗੇ? ਕਹਿੰਦੇ ਸੰਸਕਾਰ ਕਰ ਦਿਓ ਤੁਸੀਂ।
ਨਾਲੇ ਉਹਦੇ ਤੇ ਤੇਲ ਛਿੜਕੀ ਜਾਂਦੇ ਨੇ। ਟੀਟੂ ਨੇ ਪਿੱਛੋਂ ਬਾਹਾਂ ਫੜੀਆਂ ਹੋਈਆਂ ਉਹਦੀਆਂ। ਟੀਟੂ ਨੇ ਇੰਨੀ ਥਾਂ ਤੋਂ ਇੱਥੇ ਅੱਗ ਲਾ ਕੇ, ਗਾਂਹ ਮੁੰਡਾ ਖੜਾ ਸੀ, ਉਹਦੇ ਤੱਕ ਅੱਗ ਚੜ ਗਈ। ਫਿਰ ਉਹ ਮੇਰੇ ਘਰ ਕੰਨੀ ਨੂੰ ਭੱਜ ਕੇ ਆਉਣ ਲੱਗੇ ਆ। ਉਹਨੇ ਜਿਹਨੇ ਅੱਗ ਲਾਈ ਉਹ ਮੂਹਰੇ ਰੋਕਦਾ, ਉਹਨੇ ਇੱਧਰੋਂ ਰੋਕਿਆ, ਉਹ ਜਗ੍ਹਾ ਇੱਧਰ ਨੂੰ ਭੱਜ ਲਿਆ। ਉੱਥੋਂ ਜਾਂਦੇ ਆਂਦੇ ਜਗ੍ਹਾ ਕੋਲੋਂ ਮੁੰਡੇ ਦਾ ਘਰ ਹੈ ਜਿਨ੍ਹਾਂ ਨੇ ਪਾਣੀ ਇਹਦੇ ਤੇ ਪਾਇਆ, ਉਹ ਇਹਨਾਂ ਦਾ ਨਾਲ ਹੀ ਹੈ। ਇਹ ਚਾਰ ਮੁੰਡੇ ਸੀਗੇ ਇਹ।
ਤਾਂ ਪੰਜਾਬ ਦੀ ਤਸਵੀਰ ਜਿਹੜੀ ਤੁਸੀਂ ਇੱਕ ਬੜੀ ਭਿਆਨਕ ਜਗਰਾਉਂ ਤੋਂ ਦੇਖੀ ਆ ਕਿ ਇੱਕ ਨੌਜਵਾਨ ਨੂੰ ਸ਼ਰੇ ਬਾਜ਼ਾਰ ਸ਼ਰੇਆਮ ਚਿੱਟੇ ਦੇ ਵਪਾਰੀਆਂ ਨੇ ਅੱਗ ਲਾ ਕੇ ਮਚਾ ਦਿੱਤਾ। ਉਸ ਪੀੜਤ ਪਰਿਵਾਰ ਦੇ ਨਾਲ ਅਸੀਂ ਖੜੇ ਆ ਜਿਹੜੇ ਸੜਕ ਤੇ ਹਲੇ ਵੀ ਨੇ, ਉਹਨਾਂ ਨੂੰ ਪਰ ਇਨਸਾਫ ਨਹੀਂ ਮਿਲਿਆ। ਉਸ ਲੜਕੇ ਦੀ ਵਾਈਫ ਸਾਡੇ ਨਾਲ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਭੈਣੇ, ਕੀ ਘਟਨਾ ਵਾਪਰੀ ਸੀ ਉਸ ਦਿਨ, ਕੀ ਹੋਇਆ ਸੀਗਾ, ਕਿੰਨਾ ਟਾਈਮ ਸੀ, ਕਿਵੇਂ ਲੈ ਕੇ ਗਏ ਉੱਥੋਂ?
ਉਸ ਦਿਨ ਇਹ ਸਾਰੇ ਮੁੰਡੇ ਇਕੱਠੇ ਹੋਏ ਖੜੇ ਸੀ ਤੇ ਇਹਨਾਂ ਨੇ ਨਾ ਉਹਨਾਂ ਨੂੰ ਅੱਗ ਲਾਤੀ। ਘੱਟੋ ਘੱਟ 2-3 ਦਾ ਟਾਈਮ ਸੀਗਾ ਤੇ ਅੱਗ ਲਾ ਕੇ ਫਿਰ ਖੁਦ ਹੀ ਹਸਪਤਾਲ ਲੈ ਕੇ ਚੱਲ ਗਏ। ਤੇ ਫਿਰ ਹਜੇ ਤੱਕ ਪੁਲਿਸ ਵੱਲੋਂ ਕੋਈ ਇਨਕੁਆਇਰੀ ਨਹੀਂ। ਉਸ ਦਿਨ ਵੀ ਅਸੀਂ ਧਰਨਾ ਲਗਾਇਆ ਸੀਗਾ ਤੇ ਪੁਲਿਸ ਆਈ ਸੀ, ਬਸ 72 ਘੰਟੇ ਦਾ ਟਾਈਮ ਦੇ ਕੇ ਚਲੇ ਗਏ। ਤੇ ਅੱਜ ਉਹ ਮੁੱਕਰ ਗਏ ਵੀ ਅਸੀਂ 72 ਘੰਟੇ ਦਾ ਟਾਈਮ ਦਿੱਤਾ ਹੀ ਨਹੀਂ। ਤੇ ਅੱਜ ਬਸ ਚੁੱਪਚਾਪ ਕੁਛ ਨਹੀਂ ਕਹਿ ਕੇ ਗਏ ਵੀ ਅਸੀਂ ਪਕੜਾਂਗੇ ਉਹਨਾਂ ਨੂੰ, ਕੁਛ ਕਰਾਂਗੇ। ਕਹਿੰਦੇ ਸੰਸਕਾਰ ਕਰ ਦਿਓ। ਪਤਾ ਹੈਗਾ ਜਦ 15 ਦਿਨ ਦੇ ਵਿੱਚ ਵਿੱਚ ਨਹੀਂ ਪਕੜੇ ਗਏ ਉਹ ਤੇ ਹੁਣ ਕੀ ਫੜੇ ਜਾਣਗੇ? ਕਹਿੰਦੇ ਸੰਸਕਾਰ ਕਰ ਦਿਓ ਤੁਸੀਂ।
ਪੁਲਿਸ ਨੂੰ ਉਹਨਾਂ ਦਾ ਡਰ ਆ ਜਾਂ ਪੁਲਿਸ ਦੀ ਲੱਗਦਾ ਉਹਨਾਂ ਨਾਲ ਮਿਲੀ ਭੁਗਤ ਆ, ਕੀ ਲੱਗਦਾ?
ਪੁਲਿਸ ਦੀ ਮਿਲੀ ਭੁਗਤ ਹੈ ਵੀਰ ਜੀ, ਕਿਉਂਕਿ ਪੁਲਿਸ ਪੈਸੇ ਖਾਈ ਜਾਂਦੀ ਆ, ਉਹ ਫੜੇ ਨਹੀਂ ਜਾਂਦੇ, ਘੁੰਮੀ ਫਿਰੀ ਜਾਂਦੇ ਆਪਦਾ ਵਧੀਆ ਹੈਗਾ, ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਸਟੇਟਸ ਪਾ ਰਹੇ ਆ। ਪੁਲਿਸ ਚਾਹਵੇ ਤਾਂ ਲੋਕੇਸ਼ਨ ਲਗਾ ਸਕਦੀ, ਲੋਕੇਸ਼ਨ ਉੱਥੇ ਫੜ ਸਕਦੀ ਆ। ਨਹੀਂ, ਲੋਕੇਸ਼ਨ ਲਗਾਈ ਨਹੀਂ ਰਹੇ, ਕੁਛ ਨਹੀਂ ਹੋ ਰਿਹਾ ਉਹਨਾਂ ਵੱਲੋਂ। ਕੋਈ ਉਹਨਾਂ ਨੂੰ ਉਹ ਨਹੀਂਗਾ, ਡਰ ਨਹੀਂਗਾ ਪੁਲਿਸ ਦਾ, ਕੋਈ ਕੁਛ ਨਹੀਂਗਾ।
ਜਿਵੇਂ ਉਹਨਾਂ ਨੇ ਤੁਹਾਡੇ ਹਸਬੈਂਡ ਨੂੰ ਚੁਣਿਆ, ਉਹਨਾਂ ਨੂੰ ਅੱਗ ਲਗਾਈ, ਕਾਰਨ ਕੀ ਸੀਗਾ? ਕੁਝ ਲੋਕ ਇਹ ਕਹਿੰਦੇ ਸੀਗੇ ਵੀ ਹਾਂ, ਉਹਨਾਂ ਨੂੰ ਰੋਕਦੇ ਵੀ ਸੀਗੇ ਪਰਿਵਾਰ ਦੇ ਮੈਂਬਰ ਵੀ ਜਾਂ ਅਗਵਾੜ ਦੇ ਲੋਕ ਵੀ ਚਿੱਟਾ ਨਹੀਂ ਵਿਕਣਾ ਚਾਹੀਦਾ, ਹਨਾ? ਕੁਝ ਲੋਕ ਇਹ ਕਹਿੰਦੇ ਆ ਵੀ ਉਸ ਦਿਨ ਉਹ ਇਕੱਠੇ ਸੀਗੇ, ਕੁਝ ਖਾ ਪੀ ਰਹੇ ਸੀ, ਵੀ ਐਵੇਂ ਮਾਮੂਲੀ ਝਗੜਾ ਹੋ ਗਿਆ।
ਕੁਛ ਨਹੀਂ ਖਾਇਆ, ਕੁਛ ਨਹੀਂ ਪੀਆ, ਸੁੱਤੇ ਪਏ ਨੂੰ ਮੇਰੇ ਘਰੋਂ ਲੈ ਕੇ ਗਏ ਨੇ। ਇਹ ਬਹੂ ਪੇਕਿਆਂ 'ਚ ਸੀ, ਇਹ ਗਈ ਹੋਈ ਸੀ, ਮੇਰੇ ਘਰ ਸੁੱਤਾ ਪਿਆ। ਉਹਨੂੰ ਆਇਆ ਆ ਟੀਟੂ ਲੈ ਕੇ ਗਿਆ ਠਾਲ ਕੇ, ਕਹਿੰਦਾ ਚੱਲ ਆ ਜਾ ਕੇ। ਉਹ ਕਹਿੰਦਾ ਮੈਂ ਚਾਹ ਪੀਣੀ ਹੈ। ਕਹਿੰਦਾ ਚੱਲ ਆ ਜਾ, ਭੋਲੀ ਮਾਤਾ ਤੋਂ ਚਾਹ ਬਣਵਾਨੇ ਆ। ਉਹ ਭੋਲੀ ਮਾਤਾ ਚਾਹ ਬਣਾਈ ਜਾਂਦੀ ਆ, ਫਿਰ ਉਹਨੂੰ ਬਾਹਰ ਬੁਲਾ ਕੇ ਕਹਿੰਦਾ ਬਾਹਰ ਆ ਜਾ, ਆਪਾਂ ਇਕੱਠੇ ਹੀ ਪੀਵਾਂਗੇ ਚਾਹ।
ਬਾਹਰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਉਹਨੂੰ ਮੋਟਰਸਾਈਕਲ ਤੇ ਬਿਠਾਉਂਦੇ ਆ। ਮੋਟਰਸਾਈਕਲ ਤੁਸੀਂ ਦੇਖਿਆ ਹੋਊਗਾ। ਕਹਿੰਦੇ ਨਹਿਰ ਤੇ ਚੱਲਣਾ। ਜੇ ਨਹਿਰ ਤੇ ਲੈ ਜਾਂਦੇ ਸਾਨੂੰ ਕੀ ਮਿਲਣਾ ਸੀ? ਉਹ ਕਹਿੰਦਾ ਮੈਂ ਨਹਿਰ ਤੇ ਨਹੀਂ ਜਾਣਾ। ਕਹਿੰਦੇ ਫਿਰ ਤੂੰ ਉੱਥੇ ਨਹੀਂ ਜਾਣਾ? ਕਹਿੰਦਾ ਧੁੱਪ ਬਹੁਤ ਆ ਯਾਰ, ਉੱਥੇ ਨਹੀਂ ਜਾਣਾ। ਕਹਿੰਦਾ ਫਿਰ ਜੇ ਤੈਨੂੰ ਉੱਥੇ ਦੀ ਧੁੱਪ ਲੱਗਦੀ ਆ, ਫਿਰ ਆਹ ਸੇਕ ਚ ਆ ਜਾ। ਬਸ ਇੰਨੀ ਗੱਲ ਕਰਕੇ ਐਂ ਨਾਲੇ ਉਹਦੇ ਤੇ ਤੇਲ ਛਿੜਕੀ ਜਾਂਦੇ ਨੇ। ਟੀਟੂ ਨੇ ਪਿੱਛੋਂ ਬਾਹਾਂ ਫੜੀਆਂ ਹੋਈਆਂ ਉਹਦੀਆਂ, ਇਹਨਾਂ ਦੇ ਬੰਦੇ ਨੇ, ਉਹਨੇ ਬਾਹਾਂ ਫੜੀਆਂ ਹੋਈਆਂ ਤੇ ਇਹ ਤੇਲ ਐਦਾਂ ਉਹਦੇ ਤੇ ਛਿੜਕਦਾ, ਉਹਦੀਆਂ ਬਾਹਾਂ ਤੇ ਤੇਲ ਪੈ ਗਿਆ। ਜ਼ਿਆਦਾ ਪਿੱਛੋਂ ਫੜਿਆ ਹੋਊ ਬੰਦਾ, ਉਹਦੇ ਬਾਹਾਂ ਤੇ ਤੇਲ ਪਊ, ਉਹਦੇ ਤੇ ਵੀ ਤੇਲ ਪੈ ਗਿਆ। ਉਲਟਾ ਉਹਨੇ ਸਾਨੂੰ ਕਿਹਾ, ਆਹ ਦੇਖੋ, ਮੈਂ ਤਾਂ ਕਹਿੰਦਾ ਰਾਹੁਲ ਨੂੰ ਬਚਾਉਂਦਾ ਸੀ, ਇਹਦੇ ਕੱਪੜੇ ਲਾਹੁੰਦਾ ਸੀ ਤਾਂ ਮੈਂ ਮੱਚ ਗਿਆ। ਕਿੱਡਾ ਉਹਨੇ ਸਾਡੇ ਨਾਲ ਘੇਰਾ ਪਾਇਆ। ਫਿਰ ਉਹਦਾ ਪਿਓ ਆਇਆ ਮੇਰੇ ਘਰ।
ਇਸੇ ਗਵਾੜ ਦੀ ਉਹ?
ਹਾਂਜੀ, ਐ ਸਾਡਾ ਥੋੜੀ ਥੋੜੀ ਦੂਰੀ ਘਰ ਨੇ।
ਅੱਛਾ।
ਉਹਦਾ ਪਿਓ ਆਇਆ, ਕਹਿੰਦਾ ਦੇਖੋ ਜੀ, ਉਦੋਂ 2 ਦਿਨ ਹੋਏ ਸੀ ਵੋਟਾਂ ਪਈਆਂ ਨੂੰ। ਕਹਿੰਦੇ ਤੁਸੀਂ ਪਾਰਟੀ ਬਾਜੀ ਨਾਲ ਕੋਈ ਗੱਲ ਨਹੀਂ ਕਰਨੀ, ਤੁਸੀਂ ਪੁਲਿਸ ਨਾਲ ਕੋਈ ਗੱਲ ਨਹੀਂ ਕਰਨੀ। ਮੈਂ ਕਿਹਾ ਕਿਉਂ? ਕਹਿੰਦਾ ਮੁੰਡੇ ਮਸਤੀ ਕਰਦੇ ਸੀ ਇੱਕ ਦੂਜੇ ਤੇ, ਇਹ ਤੇਲ ਪਾਉਂਦਾ ਸੀ, ਉਹ ਬੀੜੀ ਪੀਂਦਾ ਸੀ ਇੱਕ, ਉਹਦਾ ਫਲੂਆ ਜੜ ਗਿਆ। ਫਿਰ ਜਦੋਂ ਅਸੀਂ ਕਿਹਾ ਵੀ ਚੰਗਾ ਅਸੀਂ ਕੈਮਰੇ ਖੁਲ੍ਹਾ ਕੇ ਦੇਖਾਂਗੇ, ਕਹਿੰਦੇ ਕੈਮਰਿਆਂ 'ਚ ਕੀ ਕੱਢੋਗੇ, ਕੈਮਰਿਆਂ 'ਚ ਕੁਛ ਨਹੀਂ। ਇਹਨਾਂ ਨੇ ਕੈਮਰੇ ਪਹਿਲਾਂ ਹੀ ਲੋਕਾਂ ਦੇ ਬੰਦ ਕਰਾਤੇ, ਆਪਦੇ ਵੀ ਕਰਤੇ, ਇਹਨਾਂ ਦੇ ਵੀ ਘਰ ਤੇ ਲੱਗੇ ਆ ਕੈਮਰੇ। ਕੈਮਰੇ ਲੱਗੇ ਵੀ ਕੈਮਰੇ ਨਾਲ ਦੇਖ ਲੈਣ, ਕੋਈ ਗੱਲ ਨਹੀਂ। ਕਹਿੰਦੇ ਮੇਰਾ ਪੁੱਤ ਰੱਬ ਆਸਰੇ ਤੇ ਤੁਹਾਡੇ ਮੁੰਡੇ ਦਾ ਇਲਾਜ ਕਰਾਊਗਾ, ਪੈਸੇ ਅਸੀਂ ਲਾਵਾਂਗੇ, ਪਰ ਤੁਸੀਂ ਕਿਸੇ ਬਾਹਰ ਗੱਲ ਨਾ ਕਰਿਓ। ਮੇਰੇ ਪੋਤੇ ਨੂੰ ਕਹਿੰਦੇ ਜੇ ਤੂੰ ਬੋਲਿਆ, ਮੂੰਹ ਖੋਲਿਆ ਤੇ ਤੂੰ ਕਿਸੇ ਕੋਲੇ, ਤੇ ਤੇਰਾ ਅਸੀਂ ਇਦੋਂ ਵੀ ਬੁਰਾ ਹਾਲ ਆ ਕੇ ਉੱਥੇ ਹੀ ਹਸਪਤਾਲ 'ਚ ਹੀ ਕਰ ਜਾਂਗੇ।
ਅੱਛਾ।
ਉਹਨੂੰ ਧਮਕੀ ਇਹ ਦਿੱਤੀ ਗਈ ਹੈ, ਕਹਿੰਦੇ ਉੱਥੇ ਹੀ ਤੇਰਾ ਬੁਰਾ ਹਾਲ ਕਰਾਂਗੇ ਜੇ ਤੂੰ ਮੂੰਹ ਖੋਲ ਕੇ ਬੋਲਿਆ ਇਹਨਾਂ ਨੂੰ। ਉਹਨੇ ਸਾਨੂੰ ਕੁਛ ਨਹੀਂ ਦੱਸਿਆ, ਥੋੜਾ ਥੋੜਾ ਉਦੋਂ ਬੋਲਦਾ ਸੀਗਾ ਹਜੇ। ਮੈਂ ਕਿਹਾ ਰਾਹੁਲ ਕੀ ਹੋਇਆ ਸੀ? ਦਾਦੀ ਮੈਨੂੰ ਪਤਾ ਹੀ ਨਹੀਂ, ਕਹਿੰਦਾ ਕੀ ਹੋਇਆ ਸੀ। ਮੈਂ ਕਿਹਾ ਤੈਨੂੰ ਘਰੋਂ ਲੈ ਕੇ ਗਿਆ ਨਾ ਚਾਹ ਪੀਣ ਨੂੰ, ਪੀ ਲਈ ਸੀ ਚਾਹ? ਕਹਿੰਦਾ ਇਹ ਕਹਿੰਦਾ ਵੀ ਬਾਹਰ ਇਕੱਠੀ ਪੀਵਾਂਗੇ। ਮੈਂ ਕਿਹਾ ਕਿਹਨੇ ਅੱਗ ਲਾਈ? ਕਹਿੰਦਾ ਮੈਨੂੰ ਪਤਾ ਹੀ ਨਹੀਂ, ਕਹਿੰਦਾ ਮੈਨੂੰ ਨਹੀਂ ਪਤਾ। ਮੈਂ ਕਿਹਾ ਫਿਰ ਤੈਨੂੰ ਕਿਉਂ ਨਹੀਂ ਪਤਾ? ਕਹਿੰਦਾ ਉਹਨਾਂ ਨੇ ਮੂੰਹ ਬੰਨੇ ਹੋਏ ਸੀ, ਮੂੰਹ ਬੰਨੇ ਤੁਸੀਂ ਦੇਖੇ ਹੋਣੇ ਆ, ਵੀਡੀਓ 'ਚ ਆਏ ਹੋਏ ਆ। ਕਹਿੰਦਾ ਮੈਨੂੰ ਨਹੀਂ ਪਤਾ ਲੱਗਿਆ। ਮੈਂ ਕਿਹਾ ਠੀਕ ਹੈ। ਫਿਰ ਥੋੜੇ ਜਿਹੇ ਦਿਨਾਂ ਬਾਅਦ ਜਦ ਇਹਨਾਂ ਨੇ ਡਾਕਟਰਾਂ ਨੇ ਉਹਦਾ ਇਲਾਜ ਕੀਤਾ, ਥੋੜਾ ਬਹੁਤ ਬੋਲਣ ਲੱਗਿਆ। ਉਹਨੇ ਮੈਨੂੰ ਕੱਲੀ ਨੂੰ ਅੰਦਰ ਬੁਲਾ ਕੇ ਉਹਨੇ ਚਾਰ ਬੰਦਿਆਂ ਦਾ ਮੇਰੇ ਕੋਲੇ ਨਾਂ ਲਿੱਤਾ। ਕਹਿੰਦਾ ਦਾਦੀ ਇੱਕ ਤਾਂ ਅਜਾ ਸੀ, ਅਜਾ ਆ ਵਿਜੇ ਤੇ ਇੱਕ ਟੀਟੂ। ਵਿਜੇ ਨੇ ਮੇਰੇ ਤੇ ਤੇਲ ਪਾਇਆ, ਟੀਟੂ ਨੇ ਮੇਰੀਆਂ ਬਾਹਾਂ ਫੜ ਕੇ ਨਾਲੇ ਤਾਂ ਮੋਬਾਈਲ ਕੱਢਿਆ, ਉਹਦਾ ਐਡਾ ਮਹਿੰਗਾ ਮੋਬਾਈਲ ਉਹਦੀ ਜੇਬ 'ਚ ਸੀ, ਨਾਲੇ ਉਹਦਾ ਪਰਸ ਕੱਢਿਆ। ਪਹਿਲਾਂ ਜੇਬਾਂ ਫੋਲੀਆਂ ਤੇਲ ਪਏ ਪਏ 'ਚ, ਫਿਰ ਉਹਨੇ ਟੀਟੂ ਨੇ ਇੰਨੀ ਥਾਂ ਤੋਂ ਇੱਥੇ ਅੱਗ ਲਾ ਕੇ, ਗਾਂਹ ਮੁੰਡਾ ਖੜਾ ਸੀ ਉਹਦੇ ਤੱਕ ਅੱਗ ਚੜ ਗਈ। ਫਿਰ ਉਹ ਮੇਰੇ ਘਰ ਕੰਨੀ ਨੂੰ ਭੱਜ ਕੇ ਆਉਣ ਲੱਗੇ ਆ, ਉਹਨੇ ਜਿਹਨੇ ਅੱਗ ਲਾਈ ਉਹ ਮੂਹਰੇ ਰੋਕਦਾ, ਉਹਨੇ ਇੱਧਰੋਂ ਰੋਕਿਆ, ਉਹ ਜਗ੍ਹਾ ਇੱਧਰ ਨੂੰ ਭੱਜ ਲਿਆ। ਉੱਥੋਂ ਜਾਂਦੇ ਆਂਦੇ ਜਗ੍ਹਾ ਕੋਲੋਂ ਮੁੰਡੇ ਦਾ ਘਰ ਹੈ ਜਿਨ੍ਹਾਂ ਨੇ ਪਾਣੀ ਇਹਦੇ ਤੇ ਪਾਇਆ, ਉਹ ਇਹਨਾਂ ਦਾ ਨਾਲ ਹੀ ਹੈ। ਇਹ ਚਾਰ ਮੁੰਡੇ ਸੀਗੇ ਇਹ। ਉਹ ਪਾਣੀ ਪਾ ਕੇ ਛਾਲੇ ਬਣਾਤੇ, ਉਹਦੇ ਕੱਪੜੇ ਨਾ ਲਹਿਣ ਤੇ ਆਪ ਉਹਨੇ ਖਿੱਚ ਖਿੱਚ ਕੇ ਲਾਇਆ। ਮੂਵੀ 'ਚ ਦੇਖ ਸਕਦੇ ਹੋ ਤੁਸੀਂ, ਕੱਪੜੇ ਆਪ ਲਾਹੁੰਦਾ ਆ ਉਹ। ਤੇ ਉਹ ਬਸ ਜਦ ਅਸੀਂ ਗਏ, ਮੈਂ ਕਿਹਾ ਪਤਾ ਨਹੀਂ ਇਹਨਾਂ ਦੀ ਲੜਾਈ ਫੇਰ ਹੋ ਗਈ ਗਿੱਲਾਂ ਦੀ। ਕਹਿੰਦੇ ਗਿੱਲਾਂ ਦੀ ਲੜਾਈ ਨਹੀਂ ਹੋਈ ਤੇ ਤੇਰਾ ਅਸੀਂ ਪਿਆਰ 'ਚ ਉਹਨੂੰ ਡੋਲੂ ਕਹਿੰਦੇ ਆ। ਕਹਿੰਦੇ ਤੁਹਾਡਾ ਡੋਲੂ ਮਚਾਤਾ ਇਹਨਾਂ ਨੇ। ਮੇਰੇ ਨਾ ਪੈਰਾਂ 'ਚ ਜੁੱਤੀ, ਨਾ ਮੇਰੇ ਸਿਰ ਤੇ ਚੁੰਨੀ, ਮੈਂ ਉਦੋਂ ਹੀ ਭੱਜ ਗਈ। ਮੈਂ ਜਦ ਨੂੰ ਗਈ, ਇਹਨਾਂ ਨੇ ਦਬਾ ਦਬ ਮੋਟਰਸਾਈਕਲ ਤੇ ਲੱਦਿਆ ਤੇ ਉਰੇ ਲਿਆਈ। ਕਲਿਆਣੀ ਨੇ ਜਵਾਬ ਦਿੱਤਾ, ਫਿਰ ਉਹਦੇ ਲੈ ਕੇ ਗਏ ਰਕਸ਼ਾ ਸਿੰਗਲਾ, ਉਹਨੇ ਵੀ ਕਹਿੰਦੇ ਜਵਾਬ ਦੇ ਦਿੱਤਾ। ਫਿਰ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਹਸਪੀਟਲ ਸਰਕਾਰੀ 'ਚ ਜਾਓ। ਉੱਥੇ ਗਏ, ਫਿਰ ਅਸੀਂ ਫੋਨ ਇੱਥੋਂ ਕੀਤਾ ਵੀ ਤੁਸੀਂ ਕਿੱਥੇ ਹੋ, ਅਸੀਂ ਤਾਂ ਤੁਹਾਨੂੰ ਲੱਭਦੇ ਫਿਰਦੇ ਆ। ਕਹਿੰਦੇ ਸਰਕਾਰੀ ਹਸਪੀਟਲ ਆ ਜਾਓ। ਅਸੀਂ ਉੱਥੇ ਪਹੁੰਚ ਗਏ। ਜਦ ਮੈਂ ਅੰਦਰ ਜਾਣ ਲੱਗੀ, ਕਹਿੰਦੇ ਮਾਤਾ ਤੂੰ ਕੀ ਲੱਗਦੀ? ਮੈਂ ਕਿਹਾ ਮੈਂ ਉਹਦੀ ਦਾਦੀ ਹਾਂ। ਮਾਤਾ ਤੂੰ ਨਾ ਅੰਦਰ ਜਾਈਂ, ਜੇ ਤੂੰ ਗਿਰ ਗਈ ਤੇ ਇੱਥੇ ਤਾਂ ਦੋ ਦੋ ਜਣਿਆਂ ਦਾ ਇਹ ਕੁਛ ਹੋ ਜਾਊਗਾ।
ਕਿੰਨੇ ਦਿਨਾਂ ਬਾਅਦ ਡੈਥ ਹੋਈ ਫਿਰ?
ਡੈਥ ਉਹਦੀ ਹੈ 10 ਦਿਨਾਂ ਬਾਅਦ।
ਕਿੰਨੀ ਉਮਰ ਸੀ ਉਹਨਾਂ ਦੀ ਤੇ ਤੁਹਾਡੇ ਕਿੰਨੇ ਬੱਚੇ ਆ?
ਇੱਕ ਕੁੜੀ ਹੈ 6 ਮਹੀਨੇ ਦੀ, 1.5 ਸਾਲ ਇਹਦੇ ਵਿਆਹ ਨੂੰ ਹੋਇਆ।
ਇੱਕ ਕੁੜੀ ਆ ਸਾਡੀ 6 ਮਹੀਨਿਆਂ ਦੀ, 1.5 ਸਾਲ ਵਿਆਹ ਨੂੰ ਹੋਇਆ, 23 ਸਾਲ ਉਹਦੀ ਉਮਰ ਹੈ।
ਅੱਛਾ, ਇੱਕ ਬੱਚਾ ਤੁਹਾਡੇ ਹੈ।
ਹਾਂਜੀ। ਹਾਂਜੀ, 6 ਮਹੀਨਿਆਂ ਦੀ ਆ, ਉਹਨੂੰ ਕੀ ਪਤਾ ਲੱਗੂ ਵੀ ਮੇਰਾ ਪਿਓ ਕੌਣ ਸੀਗਾ? ਇੰਨੀ ਛੋਟੀ ਆ, ਉਹਨੂੰ ਤਾਂ ਸੂਹ ਵੀ ਨਹੀਂ ਆਈਗੀ ਹਜੇ, ਤੇ ਇਹਨਾਂ ਨੇ ਇਹ ਕੰਮ ਕੀਤਾ ਉਹਦੇ ਨਾਲ।
ਕੀ ਲੱਗਦਾ ਹੁਣ ਜਿਵੇਂ ਇੱਥੇ ਬੈਠੇ ਹੋ ਰੋਡ ਤੇ, ਓਨਾ ਟਾਈਮ ਬੈਠੇ ਰਹੋਗੇ ਜਿੰਨਾ ਟਾਈਮ ਇਨਸਾਫ ਨਹੀਂ ਮਿਲਦਾ?
ਬੈਠਾਂਗੇ, ਇਨਸਾਫ ਚਾਹੀਦਾ ਸਾਨੂੰ। ਉਹ ਕਿਸੇ ਲੋਕਾਂ ਕੋਲੇ ਜਾ ਕੇ ਕਹਿੰਦਾ ਆ, ਸਾਨੂੰ ਕਹਿੰਦੇ ਆ 3 ਲੱਖ ਪਤਾ ਨਹੀਂ 3 ਕਰੋੜ ਰੁਪਈਆ ਦੇ ਦਿਓ। ਕਹਿੰਦੇ ਉਹਦੇ ਕੋਲੇ ਕੀ ਆ? ਉਹ ਆਟੋ ਬੰਦ ਆ, ਮੇਰਾ ਪੁੱਤ ਆਟੋ ਚਲਾਉਂਦਾ ਆ। ਕਹਿੰਦਾ ਆਟੋ ਵਾਲਾ 10-10 ਰੁਪਈਏ ਲੈ ਕੇ ਘਰ ਦਾ ਖਰਚਾ ਚਲਾਉਣ ਵਾਲਾ, ਤੇ ਕਹਿੰਦਾ ਅਸੀਂ ਤਾਂ ਲੱਖਾਂ ਦੇ ਮਾਲਕ ਹੈ। ਮੈਂ ਕਿਹਾ ਹਾਂ, ਉਹ ਲੱਖਾਂ ਦੇ ਮਾਲਕ, ਉਹ ਚਿੱਟਾ ਵੇਚ ਕੇ ਲੱਖਾਂ ਦੇ ਮਾਲਕ ਹੈ। ਚਿੱਟਾ ਵਿਕਦਾ, ਇਹਨਾਂ ਦੀਆਂ ਬੁੜੀਆਂ ਵੇਚਦੀਆਂ, ਇਹਨਾਂ ਦਾ ਬੱਚਾ ਬੱਚਾ ਐਡੇ ਐਡੇ ਬੱਚੇ ਲਾਏ ਹੋਏ ਆ, ਉੱਪਰੋਂ ਪੁੜੀ ਬਣਾ ਕੇ ਸੱਟ ਦਿੰਦੇ ਆ, ਹੇਠੋਂ ਬੱਚੇ ਪੈਸੇ ਵੀ ਲੈ ਕੇ ਜਾਂਦੇ, ਉਹਨਾਂ ਨੂੰ ਪੁੜੀ ਵੀ ਫੜਾਉਂਦੇ। ਇਹਨਾਂ ਦੀਆਂ ਬੁੜੀਆਂ ਦੇ ਇਹ ਕੰਮ ਹੈ, ਚਿੱਟਾ ਵਿਕਦਾ।
ਤਾਂ ਇਹ ਚਿੱਟੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿੰਨੀ ਖਤਰਨਾਕ ਆ। ਇਹ ਇੱਕ ਘਰ ਤੋਂ ਪੈਦਾ ਹੋਈ ਸਾਰੇ ਘਰਾਂ ਨੂੰ ਸਾੜ ਸਕਦੀ ਆ। ਤਾਂ ਮੈਨੂੰ ਲੱਗਦਾ ਇਸ ਤੇ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਆਵਾਜ਼ ਉਠਾਉਣੀ ਚਾਹੀਦੀ ਆ। ਜੁੜੇ ਰਹੋ ਦੁਨੀਆ ਦੇ ਨਾਲ।